ਮੁਕੇਰੀਆਂ ਪੁਲਿਸ ਨੇ ਅੱਜ ਪਿੰਡ ਐਮਾ ਮਾਗਟ ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਸੈਮੀਨਾਰ ਕਰਾਇਆ, ਜਿਸ ਵਿੱਚ ਮੁਕੇਰੀਆਂ ਪੁਲਿਸ ਦੇ ਡੀਐਸਪੀ ਵਿਪਨ ਕੁਮਾਰ ਤੇ ਐਸਐਚਓ ਪ੍ਰਮੋਦ ਕੁਮਾਰ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਇਸ ਸੈਮੀਨਾਰ ਦੇ ਵਿੱਚ ਪਿੰਡ ਵਾਸੀਆਂ ਨੇ ਵੀ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕੀਤੀ। ਇਸ ਮੌਕੇ ਡੀਐਸਪੀ ਮੁਕੇਰੀਆਂ ਵਿਪਨ ਕੁਮਾਰ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਵਿੱਚੋਂ ਬਾਹਰ ਨਿਕਲਣ ਲਈ ਪ੍ਰੇਰਿਆ, ਉੱਥੇ ਹੀ ਨਸ਼ਾ ਵੇਚਣ ਤੇ ਨਸ਼ਾ ਕਰਨ ਵਾਲਿਆਂ ਨੂੰ ਸਖਤ ਤਾੜਨਾ ਵੀ ਕੀਤੀ। ਉਹਨਾਂ ਕਿਹਾ ਕਿ ਅਗਰ ਕੋਈ ਹੁਣ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਸ ਨੂੰ ਕਿਸੇ ਵੀ ਹਾਲਤ ਵਿੱਚ ਬਖਸ਼ਿਆ ਨਹੀਂ ਜਾਵੇਗਾ ਅਤੇ ਜੋ ਨਸ਼ਾ ਕਰਦੇ ਹਨ ਉਹਨਾਂ ਨੂੰ ਨਸ਼ਾ ਛੁਡਾਉਣ ਦੇ ਲਈ ਉਹ ਹਰ ਸੰਭਵ ਮਦਦ ਕਰਨਗੇ, ਤਾਂ ਜੋ ਪੰਜਾਬ ਦੀ ਜਵਾਨੀ ਸਿੱਧੇ ਰਸਤੇ ਤੇ ਪੈ ਸਕੇ। ਉਹਨਾਂ ਕਿਹਾ ਕਿ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ ਹੈ ਤਾਂ ਜੋ ਆਪਣੀ ਸਿਹਤ ਪ੍ਰਤੀ ਜਾਗਰੂਕ ਹੋਣ ਤੇ ਦੇਸ਼ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਪਾਉਣ। ਉਹਨਾਂ ਕਿਹਾ ਕਿ ਪੰਜਾਬ ਵਿੱਚ ਵੱਧ ਰਹੇ ਨਸ਼ਿਆਂ ਦੇ ਰੁਝਾਨ ਅਤੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਦੀ ਦਲਦਲ ਅਤੇ ਨਸ਼ੇ ਦੇ ਸੁਦਾਗਰਾਂ ਦੇ ਚੁੰਗਲ ਵਿੱਚੋਂ ਕੱਢਣ ਦੇ ਮਕਸਦ ਨਾਲ ਪੁਲਿਸ ਵਿਭਾਗ ਵੱਲੋਂ ਵਿੱਢੀ ਗਈ ਮੁਹਿੰਮ ਦੇ ਚੱਲਦੇ ਇਹ ਸੈਮੀਨਾਰ ਕਰਾਇਆ ਜਾ ਰਿਹਾ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮੁਕੇਰੀਆਂ ਦੇ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਸੈਮੀਨਾਰ ਕਰਾਇਆ ਜਾਵੇਗਾ, ਜਿਸ ਨਾਲ ਲੋਕਾਂ ਦੇ ਵਿੱਚ ਪੁਲਿਸ ਪ੍ਰਤੀ ਭਰੋਸਾ ਵਧੇਗਾ ਤੇ ਨਸ਼ਿਆਂ ਦੇ ਸੁਦਾਗਰਾਂ ਦੇ ਮਨ ਅੰਦਰ ਖੌਫ ਪੈਦਾ ਹੋਵੇਗਾ। ਇਸ ਮੌਕੇ ਪਿੰਡ ਦੇ ਸਰਪੰਚ ਜਗਮੋਹਨ ਲਾਲ ਭਾਟੀਆ ਨੇ ਕਿਹਾ ਕਿ ਅਗਰ ਕੋਈ ਨੌਜਵਾਨ ਨਸ਼ਾ ਕਰਦਾ ਜਾਂ ਵੇਚਦਾ ਫੜਿਆ ਗਿਆ ਤਾਂ ਪੰਚਾਇਤ ਦੇ ਵੱਲੋਂ ਉਸ ਦੀ ਕਿਸੇ ਵੀ ਤਰ੍ਹਾਂ ਨਾਲ ਮਦਦ ਨਹੀਂ ਕੀਤੀ ਜਾਵੇਗੀ। ਇਸ ਲਈ ਮਾੜੇ ਕੰਮਾਂ ਵਿੱਚ ਅਗਰ ਕੋਈ ਪਿਆ ਹੈ ਤਾਂ ਉਹ ਬਾਜ਼ ਆ ਜਾਵੇ।
ਪੁਲਿਸ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਅੱਜ ਪਿੰਡ ਐਮਾ ਮਾਗਟ ਦੇ ਵਿੱਚ ਅਸੀਂ ਇੱਕ ਨਸ਼ਾ ਅ, ਵਿਰੋਧੀ ਜਿਹੜਾ ਕੈਂਪ ਲਗਾਇਆ, ਜਿਸ ਦੇ ਵਿੱਚ ਐਮਾ ਮਾਗਟ ਦੇ ਅ, ਲੋਕ ਔਰ ਨਾਲ ਦੇ ਪਿੰਡਾਂ ਦੇ ਲੋਕ ਸਾਰੇ ਸ਼ਾਮਲ ਹੋਏ ਨੇ। ਉਸ ਦੇ ਵਿੱਚ ਅਸੀਂ ਮੀਟਿੰਗ ਕੀਤੀ ਹੈ, ਇਹਨਾਂ ਦੇ ਵਿਚਾਰ ਵੀ ਸੁਣੇ ਹੈ ਔਰ ਇਹਦੇ ਉੱਤੇ ਜਿਹੜੀ ਪਲੈਨਿੰਗ ਵੀ ਕੀਤੀ ਹੈ। ਔਰ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਜੋ ਨਸ਼ੇ ਦਾ ਜਿਹੜਾ ਬਹੁਤ ਜ਼ਿਆਦਾ ਅ, ਵੱਧ ਗਿਆ ਏਰੀਏ ਦੇ ਵਿੱਚ, ਇਸ ਦੇ ਖਾਤਮੇ ਦੇ ਲਈ ਸਾਡਾ ਸਹਿਯੋਗ ਕਰੋ ਔਰ ਉਸ ਦੇ ਸਹਿਯੋਗ ਦੇ ਨਾਲ ਜਦੋਂ ਅਸੀਂ ਸਾਰੇ ਇਕੱਠੇ ਮਿਲ ਕੇ ਚੱਲਾਂਗੇ ਔਰ ਪਬਲਿਕ ਔਰ ਪੁਲਿਸ ਔਰ ਪ੍ਰਸ਼ਾਸਨ, ਔਰ ਇਹਦਾ ਜਿਹੜਾ ਉਹ ਦਿਨ ਦੂਰ ਨਹੀਂ ਵੀ ਅਸੀਂ ਇਹਨੂੰ ਬਿਲਕੁਲ ਜੜ੍ਹ ਤੋਂ ਖਤਮ ਕਰ ਦੇਵਾਂਗੇ। ਅਸੀਂ ਬਿਲਕੁਲ ਕਮਿਟਡ ਹੈਗੇ ਹਾਂ, ਪੰਜਾਬ ਪੁਲਿਸ ਕਮਿਟਡ ਹੈਗੀ ਆ। ਹੁਣ ਸਾਡੀ ਪੂਰੀ ਜਿਹੜੀ ਇੰਟੈਂਸ਼ਨ ਹੈ, ਪੂਰਾ ਟਾਈਮ ਹੈ, ਉਹ ਨਸ਼ੇ ਦੇ ਖਿਲਾਫ ਲੱਗ ਰਿਹਾ ਔਰ ਅਸੀਂ ਆਪਣੀ ਡਿਊਟੀਆਂ ਦੇ ਪ੍ਰਤੀ ਪੂਰੇ ਪਾਬੰਦ ਹਾਂ ਕਿ ਅਸੀਂ ਇਸ ਚੀਜ਼ ਨੂੰ ਆਪਣੇ ਇਲਾਕੇ ਦੇ ਵਿੱਚੋਂ ਬਿਲਕੁਲ ਖਤਮ ਕਰਨਾ ਹੈ ਔਰ ਖਤਮ ਕਰਕੇ ਰਹਾਂਗੇ। ਇਹ ਬਿਲਕੁਲ ਮੇਰਾ ਪ੍ਰੋਮਿਸ ਹੈ।
ਸਰ, ਮੁਕੇਰੀਆਂ ਦੇ ਹੋਰ ਵੀ ਪਿੰਡਾਂ ਵਿੱਚ ਆਉ- ਆਉਣ ਆਉਣ ਵਾਲੇ ਸਮੇਂ ਦੇ ਵਿੱਚ ਲੱਗਣਗੇ ਕੈਂਪ?
ਇਸ ਮੁਹਿੰਮ ਦੇ ਤਹਿਤ ਅਸੀਂ ਲਗਾ ਰਹੇ ਹਾਂ, ਪਹਿਲਾਂ ਵੀ ਲਗਾ ਰਹੇ ਹਾਂ, ਅੱਜ ਇੱਥੇ- ਇੱਥੇ ਆਏ ਹਾਂ ਔਰ ਅੱਗੇ ਵੀ ਲਗਾਵਾਂਗੇ।
ਸਰ, ਜਿਹੜੇ ਨਸ਼ੇ ਵੇਚਦੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜਿਹੜੇ ਨਸ਼ੇ ਵੇਚਦੇ ਨੇ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹ ਇਹ ਕੰਮ ਬੰਦ ਕਰ ਦਿਓ। ਉਹ ਦਿਨ ਦੂਰ ਨਹੀਂ ਜਦੋਂ ਅਸੀਂ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਸਜ਼ਾ ਵੀ ਦੇਵਾਂਗੇ ਔਰ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ, ਜੋ ਉਹਨਾਂ ਗੈਰ ਕਾਨੂੰਨੀ ਢੰਗ ਦੇ ਨਾਲ ਇਹ ਨਸ਼ਾ ਵੇਚ ਕੇ ਬਣਾਈ ਹੈ, ਉਹ ਵੀ ਅਸੀਂ ਜਿਹੜੀ ਆ ਉਹ ਫਰੀਜ਼ ਕਰਾਂਗੇ ਔਰ ਉਹਨਾਂ ਦੇ ਖਿਲਾਫ ਜਿਹੜਾ ਵੱਡੇ ਐਕਸ਼ਨ ਦੀ ਅਸੀਂ ਤਿਆਰੀ ਦੇ ਵਿੱਚ ਆ। ਬਿਲਕੁਲ ਉਹਨਾਂ ਨੂੰ ਇਹ ਤਾੜਨਾ ਹੈਗੀ ਆ ਕਿ ਇਹ ਕੰਮ ਛੱਡ ਦੇਣ ਔਰ ਔਰ ਮੇਨ ਜਿਹੜੀ ਲਾਈਫ ਲਾਈਨ ਆ ਉਹਦੇ 'ਚ ਆ ਜਾਣ, ਆਪਣਾ ਕੰਮਕਾਰ ਕਰਨ। ਬਿਲਕੁਲ ਇਹ ਅਸੀਂ ਆਪਣੇ ਇਲਾਕੇ 'ਚ ਨਹੀਂ ਚੱਲਣ ਦੇਵਾਂਗੇ।
Thank you.
ਸਰ, ਪਹਿਲਾਂ ਤਾਂ ਮੈਂ ਜਗਮੋਹਨ ਲਾਲ ਅ, ਭਾਟੀਆ, ਸਰਪੰਚ ਐਮਾ ਮੰਗਟ ਤੇ ਤਹਿਸੀਲ ਜੋ ਮੁਕੇਰੀਆਂ। ਸੋ ਅੱਜ ਜੋ ਸੈਮੀਨਾਰ ਲਾਇਆ ਗਿਆ ਹੈ, ਇਹ ਪੰਜਾਬ ਸਰਕਾਰੋਂ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਇੱਕ ਬਹੁਤ ਹੀ ਮੁਹਿੰਮ ਵਧੀਆ ਚਲਾਈ ਗਈ ਹੈ, ਜੋ ਅੱਜ ਮੇਰੇ ਪਿੰਡ ਵਿੱਚ ਵੀ ਆ ਕੇ ਡੀਐਸਪੀ ਸਾਹਿਬ ਮੁਕੇਰੀਆਂ ਅਤੇ ਐਸਐਚਓ ਮੁਕੇਰੀਆਂ, ਐਸਓ ਸਾਹਿਬ ਮੁਕੇਰੀਆਂ ਮੇਰੇ ਪਿੰਡ ਵਿੱਚ ਪਹੁੰਚੇ ਔਰ ਜਿਨ੍ਹਾਂ ਨੇ ਮੇਰੇ ਪਿੰਡ ਨੂੰ ਅੱਜ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਇਆ ਕਿ ਇਹ ਨਸ਼ਾ ਜੋ ਹੈ ਇੱਕ ਬਹੁਤ ਛੇਵਾਂ ਦਰਿਆ ਹੈ, ਸਾਨੂੰ ਇਸ ਤੋਂ ਬਚਣਾ ਚਾਹੀਦਾ, ਸਾਡੇ ਬੱਚਿਆਂ ਨੂੰ ਇਹਨਾਂ ਤੋਂ ਬਚਾਉਣਾ ਚਾਹੀਦਾ। ਅਗਰ ਜੇ ਕੋਈ ਬਾਹਰੋਂ ਪਿੰਡ ਦਾ ਕੋਈ ਵਿਅਕਤੀ ਤੁਹਾਡੇ 'ਚੋਂ ਆ ਕੇ ਕੋਈ ਇਹੋ ਜਿਹਾ ਕਰਦਾ ਤੇ ਸਾਨੂੰ ਉਹਦੇ ਬਾਰੇ ਸੂਚਿਤ ਕੀਤਾ ਜਾਵੇ। ਸੋ ਅਸੀਂ ਵੀ ਪੁਲਿਸ ਦੇ ਬਹੁਤ ਧੰਨਵਾਦ ਧੰਨਵਾਦ ਹੈ ਜੋ ਮੌਕੇ ਤੇ ਆ ਕੇ ਸਾਨੂੰ ਪਿੰਡ ਦੇ ਲੋਕਾਂ ਨੂੰ ਜਾਗਰੂਕ ਕੀਤਾ ਆ। ਸੋ ਮੈਨੂੰ ਇਹ ਬਹੁਤ ਵਧੀਆ ਲੱਗਾ ਆ। ਸੋ ਮੈਂ ਚਾਹੁੰਦਾ ਵੀ ਜੋ ਮੁਹਿੰਮ ਰੱਖੀ ਹੈ, ਇਹ ਹਰ ਹਰ ਪਿੰਡ ਵਿੱਚ ਹੋਣੀ ਚਾਹੀਦੀ ਹੈ। ਹਾਂਜੀ।